ਹਾਂਜੀ, ਪਾਲਕ ਦੇ ਪਰੌਂਠੇ ਤਾਂ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੇ ਹੋਣੇ ਆ, ਪਰ ਕਦੇ ਤੁਸੀਂ ਪਾਲਕ ਦੀਆਂ ਪੂਰੀਆਂ ਬਣਾ ਕੇ ਖਾਧੀਆਂ ਨਹੀਂ ਨਾ? ਪਰ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਪਾਲਕ ਦੀਆਂ ਪੂਰੀਆਂ, ਬਹੁਤ ਹੀ ਸਵਾਦ ਬਣਦੀਆਂ ਗਾ। ਸਿੰਪਲ ਤਰੀਕੇ ਨਾਲ ਆਪਾਂ ਪੂਰੀਆਂ ਬਣਾ ਕੇ ਤਿਆਰ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤੇ ਚਲੋ ਫਿਰ ਆਪਾਂ ਪੂਰੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਪਾਲਕ ਦੀਆਂ ਪੂਰੀਆਂ ਬਣਾਉਣ ਵਾਸਤੇ ਇੱਕ ਗੁੱਟੀ ਆਪਾਂ ਪਾਲਕ ਲਈ ਸੀਗੀ ਤੇ ਪਾਲਕ ਨੂੰ ਆਪਾਂ 2-3 ਵਾਰੀ ਪਾਣੀ ਦੇ ਨਾਲ ਧੋ ਲਿਆ। ਧੋ ਕੇ ਉਸ ਤੋਂ ਬਾਅਦ ਆਪਾਂ ਪੱਤੇ ਪੱਤੇ ਡੁੰਗ ਲਏ ਸੀਗੇ ਤੇ ਡੁੰਗ ਕੇ ਉਸ ਤੋਂ ਬਾਅਦ ਆਪਾਂ ਕਰਦ ਦੇ ਨਾਲ ਪਤਲਾ ਪਤਲਾ ਚੀਰ ਵੀ ਲਿਆ ਗਾ। ਪੂਰੀਆਂ ਬਣਾਉਣ ਵਾਸਤੇ ਆਟੇ ਨੂੰ ਆਪਾਂ ਪਰਾਤ ਦੇ ਵਿੱਚ ਪਾ ਲਿਆ ਗਾ ਤੇ ਆਟਾ ਆਪਾਂ ਕਿੰਨਾ ਲਿਆ ਗਾ? ਇੱਕ ਡੋਂਗਾ ਆਟੇ ਦਾ ਲਿਆ ਆਪਾਂ, ਜਿਹਦੇ ਵਿੱਚ ਆਪਾਂ ਬਰਫ਼ ਜਮਾਉਣੇ ਹੁੰਦੇ ਆ। ਇੱਕ ਡੋਂਗਾ ਆਪਾਂ ਆਟਾ। ਹੁਣ ਪਾ ਦਾਂਗੇ ਆਪਾਂ ਕੱਟੀ ਹੋਈ ਪਾਲਕ, ਇੱਕ ਪਿਆਜ਼ ਬਰੀਕ ਕੱਟਿਆ ਹੋਇਆ ਇਹ ਪਾ ਦਾਂਗੇ, ਇੱਕ ਕੌਲੀ ਹਰਾ ਧਨੀਆ ਕੱਟਿਆ ਹੋਇਆ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹੁਣ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਮਸਾਲਿਆਂ ਦੇ ਵਿੱਚ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ, ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਸਾਬਤ ਜੀਰਾ। ਇੱਕ ਚਮਚ ਪਾ ਦਾਂਗੇ ਆਪਾਂ ਰਿਫਾਈਨਡ ਤੇਲ। ਚਮਚ ਥੋੜ੍ਹਾ ਜਿਹਾ ਵੱਡਾ ਹੈਗਾ, ਜੇ ਛੋਟੇ ਆ ਤਾਂ ਦੋ ਪਾ ਲਓ, ਵੱਡਾ ਤੇ ਇੱਕ ਪਾ ਲਓ। ਹੁਣ ਸਾਰੇ ਸਮਾਨ ਨੂੰ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਾਂਗੇ। ਇੱਕ ਵਾਰੀ ਆਪਾਂ ਸਮਾਨ ਮਿਕਸ ਕਰ ਦਈਏ। ਸਾਰਾ ਸਮਾਨ ਆਪਾਂ ਹੁਣ ਮਿਕਸ ਕਰਤਾ ਹੈਗਾ ਤੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟਾ ਗੁੰਨ ਲਾਂਗੇ। ਜਿਸ ਤਰ੍ਹਾਂ ਆਪਾਂ ਪੂਰੀਆਂ ਵਾਸਤੇ ਆਟਾ ਗੁੰਨਦੇ, ਉਸੇ ਤਰ੍ਹਾਂ ਹੀ ਆਪਾਂ ਇਹ ਆਟਾ ਗੁੰਨਾਂਗੇ, ਨਾ ਜ਼ਿਆਦਾ ਸਖਤ ਤੇ ਨਾ ਹੀ ਜ਼ਿਆਦਾ ਨਰਮ। ਹਾਂਜੀ, ਆਟੇ ਨੂੰ ਆਪਾਂ ਗੁੰਨ ਲਿਆ। ਹੁਣ ਆਪਾਂ 10 ਮਿੰਟ ਰੈਸਟ ਦਵਾਵਾਂਗੇ ਆਟੇ ਨੂੰ ਕਿ ਆਟਾ ਆਪਣਾ ਸੈੱਟ ਹੋ ਜਾਵੇ। 10 ਮਿੰਟ ਹੋ ਗਏ ਆਪਣੇ ਆਟੇ ਰੱਖੇ ਨੂੰ ਤੇ ਆਟਾ ਵੀ ਬਿਲਕੁਲ ਸੈੱਟ ਹੋ ਗਿਆ। ਹੁਣ ਥੋੜ੍ਹਾ ਜਿਹਾ ਆਪਾਂ ਨਾ ਉੱਪਰ ਤੇਲ ਲਾ ਦਿੰਦੇ ਆਟੇ ਦੇ ਤੇ ਹੱਥਾਂ ਨੂੰ ਵੀ ਥੋੜ੍ਹਾ ਜਿਹਾ ਤੇਲ ਲਾ ਲਾਂਗੇ। ਤੇ ਹੁਣ ਜਿੱਡੀ ਕੁ ਪੂਰੀ ਬਣਾਉਣੀ ਉਸੇ ਹਿਸਾਬ ਨਾਲ ਆਪਾਂ ਪੇੜਾ ਬਣਾ ਲੈਣਾ ਗਾ। ਛੋਟੇ ਛੋਟੇ ਪੇੜੇ ਬਣਾਵਾਂਗੇ। ਹੱਥਾਂ ਨੂੰ ਆਪਾਂ ਤੇਲ ਤਾਂ ਲਾਇਆ ਗਾ, ਫਿਰ ਆਟਾ ਨਾ ਹੱਥਾਂ ਦੇ ਨਾਲ ਨਾ ਲੱਗੂਗਾ। ਐਡੇ ਐਡੇ ਪੇੜੇ ਬਣਾ ਲਾਂਗੇ ਜੀ। ਐਡੇ ਐਡੇ ਆਪਾਂ ਪੇੜੇ ਬਣਾ ਲਏ ਪੂਰੀ ਬਣਾਉਣ ਵਾਸਤੇ। ਤੇ ਹੁਣ ਆਪਾਂ ਇੱਕ ਲੈ ਲਿਆ ਚਕਲਾ ਤੇ ਥੋੜ੍ਹਾ ਜਿਹਾ ਆਪਾਂ ਸੁੱਕਾ ਆਟਾ ਲਾ ਦਾਂਗੇ ਚਕਲੇ ਦੇ ਉੱਪਰ ਤੇ ਹੁਣ ਆਪਾਂ ਛੋਟੀ ਜਿਹੀ ਪੂਰੀ ਵੇਲ ਲਾਂਗੇ। ਜੇ ਤੁਸੀਂ ਸੁੱਕਾ ਆਟਾ ਨਹੀਂ ਵੀ ਲਾਉਣਾ ਤੇ ਤੁਸੀਂ ਤੇਲ ਵੀ ਲਾ ਸਕਦੇ ਹੋ। ਹੁਣ ਆਪਾਂ ਵੇਲ ਲਾਂਗੇ ਤੇ ਨਾ ਜ਼ਿਆਦਾ ਮੋਟੀ ਤੇ ਨਾ ਜ਼ਿਆਦਾ ਪਤਲੀ। ਹਾਂਜੀ, ਪੂਰੀ ਨੂੰ ਆਪਾਂ ਵੇਲ ਲਿਆ, ਨਾ ਜ਼ਿਆਦਾ ਮੋਟੀ ਤੇ ਨਾ ਹੀ ਜ਼ਿਆਦਾ ਆਪਾਂ ਪਤਲੀ ਵੇਲੀ। ਹੁਣ ਆਪਾਂ ਇੱਧਰ ਪਲੇਟ ਦੇ ਵਿੱਚ ਰੱਖ ਦਾਂਗੇ। ਇਸੇ ਤਰ੍ਹਾਂ ਆਪਾਂ ਸਾਰੀਆਂ ਪੂਰੀਆਂ ਨੂੰ ਆਪਾਂ ਪਹਿਲਾਂ ਫਰਾਈ ਕਰਨ ਤੋਂ ਪਹਿਲਾਂ ਵੇਲ ਲਾਂਗੇ। ਹਾਂਜੀ, ਪੂਰੀਆਂ ਨੂੰ ਆਪਾਂ ਵੇਲ ਲਿਆ, ਵੇਲ ਕੇ ਆਪਾਂ ਪਲੇਟ ਦੇ ਵਿੱਚ ਰੱਖ ਲਿਆ ਸੀ। ਹੁਣ ਆਪਾਂ ਚੱਲਦੇ ਇਹਨਾਂ ਨੂੰ ਫਰਾਈ ਕਰਨ ਵਾਸਤੇ। ਫਰਾਈ ਕਰਨ ਵਾਸਤੇ ਫੁੱਲ ਫਲੇਮ ਤੇ ਆਪਾਂ ਤੇਲ ਗਰਮ ਕਰ ਲਿਆ। ਹੁਣ ਆਪਾਂ ਇੱਕ ਪੂਰੀ ਤੇਲ ਦੇ ਵਿੱਚ ਛੱਡ ਦਾਂਗੇ ਤੇ ਹਲਕਾ ਹਲਕਾ ਆਪਾਂ ਨੱਪ ਦਾਂਗੇ।
ਤੇ ਹੁਣ ਆਪਾਂ ਪਾਸਾ ਪਲਟ ਦਾਂਗੇ। ਪੂਰੀਆਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਬਣੀ ਜਾਂਦੀਆਂ। ਹਾਂਜੀ, ਪੂਰੀ ਆਪਣੀ ਫਰਾਈ ਹੋ ਗਈ ਹੈ। ਹੁਣ ਆਪਾਂ ਤੇਲ ਚੋਂ ਕੱਢ ਲੈਂਦੇ ਆ ਤੇ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਪਾਲਕ ਦੀ ਪੂਰੀ ਕਿੰਨੀ ਵਧੀਆ ਬਣਦੀ ਹੈ ਤੇ ਖਾਣ 'ਚ ਵੀ ਬਹੁਤ ਹੀ ਟੇਸਟੀ ਆ। ਇਸੇ ਤਰ੍ਹਾਂ ਆਪਾਂ ਬਾਕੀ ਦੀਆਂ ਪੂਰੀਆਂ ਵੀ ਫਰਾਈ ਕਰ ਲਾਂਗੇ ਤੇ ਛੱਡ ਦਾਂਗੇ ਆਪਾਂ ਤੇਲ 'ਚ। ਹਾਂਜੀ, ਸਾਰੀਆਂ ਆਪਾਂ ਪੂਰੀਆਂ ਫਰਾਈ ਕਰ ਲਈਆਂ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਪੂਰੀਆਂ ਬਣ ਕੇ ਤਿਆਰ ਹੋਈਆਂ। ਹਾਂਜੀ, ਪੂਰੀਆਂ ਦੇ ਨਾਲ ਰੱਖ ਦਾਂਗੇ ਆਪਾਂ ਚਨਿਆਂ ਦੀ ਸਬਜ਼ੀ। ਜੇ ਤੁਸੀਂ ਚਨਿਆਂ ਦੀ ਸਬਜ਼ੀ ਦੀ ਵੀਡੀਓ ਵੇਖਣੀ, ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਪਾਂ ਪੂਰੀਆਂ ਬਹੁਤ ਹੀ ਵਧੀਆ ਬਣਾਈਆਂ ਗਾ। ਇਹ ਫੁੱਲਦੀਆਂ ਘੱਟ ਹੁੰਦੀਆਂ ਗਾ ਪਿਆਜ਼, ਕਿਉਂਕਿ ਪਿਆਜ਼ ਆਪਾਂ ਪਾਏ ਆ, ਪਾਲਕ ਪਾਈ ਆ, ਪਰ ਬਣਦੀਆਂ ਬਹੁਤ ਹੀ ਜ਼ਿਆਦਾ ਇਹ ਟੇਸਟੀ ਆ ਤੇ ਬਹੁਤ ਹੀ ਸੌਫਟ ਬਣੀਆਂ ਗਾ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਇਹ ਪੂਰੀਆਂ ਬਣੀਆਂ। ਤੇ ਜੇਕਰ ਤੁਹਾਨੂੰ ਪੂਰੀਆਂ ਦੀ ਰੈਸਪੀ ਪਸੰਦ ਲੱਗੀ ਹੋਵੇ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ।